Aone Punjabi ਤੇ Aone news ਵਿੱਚ ਆਪ ਸਭ ਦਾ ਸਵਾਗਤ ਕਰਦਾ। ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਖਰੀਆਂ ਖਰੀਆਂ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੇ 6 ਸੀਨੀਅਰ ਆਗੂ, ਔਰ ਜੇ ਮੈਂ ਕਹਾਂ ਕਿ ਇਹ ਉਹ ਆਗੂ ਨੇ ਜਿਨ੍ਹਾਂ ਨੇ Badal Sahib ਦਾ, ਬੜੇ Badal Sahib ਦਾ ਪਲ ਪਲ ਕਦਮ ਕਦਮ ਤੇ ਸਾਥ ਦਿੱਤਾ, ਲੇਕਿਨ ਇਹਨਾਂ ਦਿਨਾਂ ਵਿੱਚ ਕੁਛ ਨਾ ਕੁਛ ਉਹ ਨਾਰਾਜ਼ ਲੱਗ ਰਹੇ ਨੇ। ਨਾਰਾਜ਼ ਲੱਗਣ ਤੋਂ ਬਾਅਦ ਇਹਨਾਂ ਛੇਆਂ ਨੇ ਇੱਕ Press Conference ਕੀਤੀ ਔਰ Press Conference ਦੇ ਵਿੱਚ ਜੋ ਖੁਲਾਸੇ ਕੀਤੇ ਹੈ, ਸੁਣੋ ਉਹ ਪੂਰੀ ਦੀ ਪੂਰੀ Press Conference.
2-3 ਦਿਨ ਹੋਏ ਆ ਜਿਹੜੀਆਂ ਮੌਕੇ ਦੇ ਹਾਲਾਤ ਨੇ, ਇਹਨਾਂ ਬਾਰੇ ਅਸੀਂ ਆਪੋ ਵਿੱਚ ਦੀ ਵਿਚਾਰ ਵਟਾਂਦਰਾ ਕਰਦੇ ਰਹੇ ਹਾਂ। ਇਹ ਕੱਲ ਸਾਡੇ ਘਰ ਇਹ ਸਾਰੇ ਸਿੰਘ ਇਕੱਠੇ ਹੀ ਤੇ ਕਹਿਣ ਲੱਗੇ ਵੀ ਆਪਾਂ ਡਾਕਟਰ ਸਾਹਿਬ ਕੋਲੋਂ ਚਾਹ ਪਾਣੀ ਪੀਏ ਤੇ ਨਾਲੇ ਫਰਦਰ ਆਪਾਂ ਗੱਲਾਂ ਬਾਤਾਂ ਉੱਥੇ ਕਰਾਂਗੇ। ਅੱਜ ਉਸ ਗੱਲ ਦੇ ਤਹਿਤ ਅਸੀਂ ਸਾਰੇ ਜਣੇ ਇੱਥੇ ਹਾਜ਼ਰ ਹੋਏ ਹਾਂ, ਵਿਚਾਰ ਵਟਾਂਦਰਾ ਵੀ ਕੀਤਾ ਤੇ ਖਾਸ ਕਰਕੇ ਚਾਹ ਪਾਣੀ ਜੋ ਇਹਨਾਂ ਨੇ ਬਣਾਇਆ ਹੈਗਾ ਪ੍ਰੇਮ ਨਾਲ, ਉਹ ਜਿਹੜਾ ਉਹ ਅਸੀਂ ਛਕਿਆ ਵਾ। ਬਾਕੀ ਜੋ ਹਾਲਾਤ Punjab ਦੇ ਹੁਣ ਹੈਗੇ ਨੇ, ਉਹਨਾਂ ਬਾਰੇ ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ। ਸਾਰੇ ਲੋਕ ਚਿੰਤਾ ਦੇ ਵਿੱਚ ਨੇ ਤੇ ਇਹ ਵੀ ਡਰਦੇ ਨੇ ਕਿ ਅਸੀਂ ਬੜਾ ਦੁੱਖ ਦਾ ਸਮਾਂ ਅੱਤਵਾਦ ਦੇ ਸਮੇਂ ਇਹ ਭੁਗਤਿਆ ਵਾ ਕਿ ਲੋਕ ਨਹੀਂ ਚਾਹੁੰਦੇ ਕਿ Punjab ਦੇ ਵਿੱਚ ਕੋਈ ਬਦਅਮਨੀ ਫੈਲੇ। Punjab ਦੇ ਵਿੱਚ ਲੋਕ ਚਾਹੁੰਦੇ ਅਮਨ ਅਮਾਨ ਹੋਵੇ, Political ਪਾਰਟੀਆਂ ਆਪੋ ਆਪਣਾ ਕੰਮ ਕਰਨ, ਹਿੰਦੂ, ਸਿੱਖ, ਮੁਸਲਿਮ ਜੋ ਈਸਾਈ ਆ, ਸਾਰੇ ਆਪਸੀ ਵਿੱਚ ਪਿਆਰ ਰੱਖਣ। ਇਹ ਸਾਰੀਆਂ ਜਿਹੜੀਆਂ ਗੱਲਾਂ, ਇਹ ਵਿਚਾਰ,
ਫੋਨ ਬੰਦ ਕਰਕੇ ਸਾਈਡ ਤੇ ਕਰ।
ਇਹ ਸਾਰੀਆਂ ਗੱਲਾਂ ਬਾਤਾਂ ਤੇ ਵਿਚਾਰ ਕੀਤੀ ਆ। ਅਜੇ ਇਹ ਗੱਲ ਚੱਲਦੀ, ਅਜੇ ਕੋਈ ਇਹ ਨਹੀਂ ਵੀ ਕੋਈ ਗੱਲ ਮੁੱਕ ਗਈ ਆ। ਇਹ ਸਮਾਂ ਆ ਗਿਆ ਕਿ ਹੁਣ 5-7 ਦਿਨੀ ਅਸੀਂ ਖਾਸ ਕਰਕੇ ਜਿਹੜੇ Majha ਦੇ ਆਪੋ ਵਿੱਚ ਲਾਗੋ ਲਾਗੀਆਂ ਨੇੜੇ ਛੇਤੀ ਇੱਕ ਦੂਜੇ ਨੂੰ ਮਿਲ ਸਕਦੇ ਆ, ਉਹ ਅਸੀਂ ਬੈਠਿਆ ਕਰਾਂਗੇ, ਆਪੋ ਵਿੱਚ ਦੇ ਵਿਚਾਰ ਵਟਾਂਦਰਾ ਕਰਿਆ ਕਰਾਂਗੇ ਤੇ ਇਕੱਠੇ ਹੋ ਕੇ ਜਿਹੜੀ ਗੱਲ ਕੋਈ Party ਨੂੰ ਦੱਸਣ ਵਾਲੀ ਆ ਉਹ ਵੀ ਦੱਸਾਂਗੇ, ਜਿਹੜੀ ਕੋਈ ਲੋਕਾਂ ਨੂੰ ਦੱਸਣ ਵਾਲੀ ਆ ਲੋਕਾਂ ਨੂੰ ਵੀ ਦੱਸਾਂਗੇ ਆਪਣੇ ਖਿਆਲ ਜਿਹੜੇ ਆ। ਤੇ ਇਹ ਸਭ ਕੁਝ ਅੱਜ ਅਸੀਂ ਕੀਤਾ।
ਤੁਸੀਂ ਕਹਿ ਰਹੇ ਹੋ ਕਿ ਕੋਈ ਗੱਲਬਾਤ ਚੱਲ ਰਹੀ ਹੈ, ਗੱਲ ਮੁੱਕੀ ਨਹੀਂ ਹੈ, ਕਿਹੜੀ ਗੱਲ ਚੱਲ ਰਹੀ ਹੈ?
ਇੱਕ ਇਸ਼ੂ ਹੈ, ਇੱਕ ਇਸ਼ੂ, ਸਿਰਫ ਇੱਕ ਗੱਲ। ਇੱਕ ਤੁਸੀਂ ਸਾਰੇ ਪੱਤਰਕਾਰ ਸਾਥੀ, 2-3 ਦਿਨ ਦੀ ਇੱਕ ਨਿਊਜ਼ ਆ ਰਹੀ ਆ ਕਿ ਜੋ Chandigarh ਆ ਉਹਨੂੰ ਪੱਕੇ ਤੌਰ ਤੇ ਯੂਟੀ, ਜਿਵੇਂ ਬਾਕੀ ਯੂਟੀ ਬਣੀਆਂ ਨੇ ਹਿੰਦੁਸਤਾਨ 'ਚ, ਉਹਨੂੰ ਵੀ ਬਣਾਇਆ ਜਾ ਰਿਹਾ ਤੇ Centre Government ਨੇ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ। ਜਦੋਂ ਕਿ ਜਿਹੜਾ ਪੁਨਰਗਠਨ ਐਕਟ 1966 ਚ ਬਣਿਆ ਸੀਗਾ, ਜਿਹਦੇ ਮੁਤਾਬਕ 60% ਜਿਹੜੇ ਮੁਲਾਜ਼ਮ ਨੇ ਉਹ Punjab ਤੋਂ ਤੇ 40% ਹਰਿਆਣੇ ਤੋਂ ਉਹ ਡੈਪੂਟੇਸ਼ਨ ਤੇ ਜਾਂਦੇ ਸੀ। ਇਹ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਉਹ ਨਾ Punjab ਤੋਂ ਜਾਣੇ ਨੇ, ਨਾ ਹਰਿਆਣੇ ਤੋਂ ਜਾਣੇ ਆ। ਬਿਲਕੁਲ ਜਿਹੜਾ ਅਸੀਂ ਕਲੇਮ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਕਰਦਾ ਆਇਆ, ਜਿਹਦੇ ਵਾਸਤੇ ਮੋਰਚੇ ਲੱਗੇ ਕਿ ਜਿਹੜਾ Chandigarh ਆ ਉਹ Punjab ਦਾ ਆ, Punjab ਦੀ ਧਰਤੀ ਤੇ ਬਣਿਆ, Punjab ਦੇ ਲੋਕਾਂ ਨੂੰ ਉਜਾੜ ਕੇ ਬਣਿਆ ਆ ਤੇ ਇਹ Punjab ਨੂੰ ਹੀ ਮਿਲਣਾ ਚਾਹੀਦਾ ਆ। ਲੇਕਿਨ ਮੌਜੂਦਾ ਸਰਕਾਰ, ਸੈਂਟਰ ਸਰਕਾਰ ਨੇ, ਜਿਵੇਂ ਕਾਂਗਰਸ ਦੀਆਂ ਸੈਂਟਰ ਦੀਆਂ ਸਰਕਾਰਾਂ ਨੇ Punjab ਨਾਲ ਤੇ Punjab ਦੇ ਲੋਕਾਂ ਨਾਲ ਧੱਕੇ ਕੀਤੇ ਆ, ਮੌਜੂਦਾ ਸਰਕਾਰ ਨੇ ਵੀ ਇਹ ਨੋਟੀਫਿਕੇਸ਼ਨ ਜਾਰੀ ਕਰਕੇ ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ। ਕਿਸੇ ਕੀਮਤ ਤੇ ਇਹ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਇਹ ਸਾਰੀ ਗੱਲ ਜਿੰਨੇ ਸੱਜਣ ਬੈਠੇ ਆ ਉੱਥੇ ਡਿਸਕਸ ਕੀਤੀ ਆ ਔਰ ਇਹ ਜਿਸ ਦਿਨ ਸਾਡੀ ਕੋਰ ਕਮੇਟੀ ਦੀ ਮੀਟਿੰਗ ਆ ਉਹਦੇ ਵਿੱਚ ਅਸੀਂ ਡਿਸਕਸ ਕਰਾਂਗੇ ਔਰ Party ਨੂੰ ਇਹ ਕਵਾਂਗੇ ਕਿ ਅਸੀਂ Punjab ਦੇ ਹਿੱਤਾਂ ਦੇ ਨਾਲ ਖੜਨ ਵਾਲੀ Party ਆਂ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਜਦੋਂ ਵੀ Punjab ਵਾਸਤੇ ਕਿਸੇ ਨੇ ਗੱਲ ਕੀਤੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਗੱਲ ਕੀਤੀ ਆ। ਕਿਸੇ ਕੀਮਤ ਤੇ ਵੀ ਅਸੀਂ Chandigarh ਦੀ ਇਹ ਸਥਿਤੀ ਬਰਦਾਸ਼ਤ ਨਹੀਂ ਕਰਾਂਗੇ, ਭਾਵੇਂ ਸਾਨੂੰ ਮੁੜ ਵਿਚਾਰ ਕਰਨਾ ਪਏ ਕਿ ਅਸੀਂ ਭਾਰਤੀ ਜਨਤਾ Party ਨਾਲ ਆਪਣੇ ਸਬੰਧ ਰੱਖਣੇ ਆ ਜਾਂ ਨਹੀਂ।
ਤੁਸੀਂ ਅੱਜ Press Conference ਜਿਹੜੀ ਸੱਦੀ, ਇੱਕ ਸਪੈਕੂਲੇਸ਼ਨ ਹੈਗੀ ਸੀਗੀ ਕਿ ਕੋਈ ਤੁਸੀਂ ਆਪਣੀ ਨਾਰਾਜ਼ਗੀ ਦੱਸਣ ਲੱਗੇ ਹੋ, ਇਸ ਤਰ੍ਹਾਂ ਦੀ ਚਰਚਾ ਸੀਗੀ। ਕੀ ਤੁਸੀਂ
ਪਹਿਲਾਂ ਡਾਕਟਰ
ਤੁਸੀਂ ਦੱਸੋ।
ਹਾਂ, ਬਿਲਕੁਲ, ਮੇਰਾ ਮਤਲਬ ਇਹ ਆ
ਕੋਈ ਵੀ ਇਕੱਠੇ ਹੋ ਸਾਰੇ ਜੀ।
ਬਈ ਮਾਫ ਕਰਨਾ ਬਈ, ਨਾਰਾਜ਼ਗੀ ਨਾ ਨਾਰਾਜ਼ਗੀ, ਹੁਣ ਆਪਾਂ ਇਹ ਅਸੀਂ ਕੋਈ ਮੀਡੀਆ ਨੂੰ ਥੋੜੀ ਦੱਸਣੀ ਆ।
ਨਹੀਂ, ਜਿੱਦਾਂ ਢੀਂਡਸਾ ਸਾਹਿਬ ਦਾ ਅਸਤੀਫਾ ਆ ਗਿਆ, ਉਸ ਤੋਂ ਬਾਅਦ
ਨਹੀਂ ਨਾ, ਢੀਂਡਸਾ ਸਾਹਿਬ ਨੇ ਅਸਤੀਫਾ ਦਿੱਤਾ ਵਾ ਕੱਲ ਉਹਨਾਂ ਨੇ। ਇਹ ਹੁਣ ਆਪਾਂ ਨੂੰ ਪਤਾ ਵੀ ਕਿਉਂ ਦਿੱਤਾ ਜਾਂ ਕਿਸ ਤਰ੍ਹਾਂ ਦਿੱਤਾ, ਤੁਸੀਂ ਸਾਰੇ ਸਿਆਣੇ ਜੋ। ਪਰ ਜਿਹੜਾ ਅਸਤੀਫਾ ਦਿੱਤਾ ਉਹਦੇ 'ਚ ਇਹ ਗੱਲ ਕਹੀ ਆ ਵੀ ਮੇਰੀ ਵੱਡੀ ਉਮਰ ਹੋ ਗਈ ਆ, ਮੇਰੀ ਸਿਹਤ ਜਿਹੜੀ ਆ ਉਹ ਖਰਾਬ ਰਹਿੰਦੀ ਆ, ਮੈਂ ਇਸ ਕਰਕੇ ਉਹ ਕੰਮ ਨਹੀਂ ਕਰ ਸਕਦਾ ਤੇ ਮੈਂ ਇਹਨਾਂ ਅਹੁਦਿਆਂ ਤੋਂ ਅਸਤੀਫਾ ਦਿੰਦਾ ਤੇ ਰਾਜ ਸਭਾ ਤੋਂ ਮੈਂ ਨਹੀਂ ਅਸਤੀਫਾ ਦਿੰਦਾ ਤੇ ਅਕਾਲੀ ਦਲ 'ਚ ਕੰਮ ਕਰੂੰਗਾ।
ਪਰ ਉਹ ਰਾਜ ਸਭਾ ਤੋਂ ਤੇ ਉਹਨਾਂ ਨੇ ਦਿੱਤਾ ਨਹੀਂ ਜੀ।
ਹੁਣ ਮਾਫ ਕਰਨਾ, ਇਹ ਜਿਹੜੀਆਂ ਗੱਲਾਂ ਨੇ ਇਹ ਕੋਈ ਮੀਡੀਆ ਦੇ ਵਿੱਚ ਜਾਂ ਕੋਈ ਇਹ ਓਪਨ ਨਹੀਂ ਕੀਤੀਆਂ ਜਾਂਦੀਆਂ। ਪਾਰਟੀਆਂ ਦੇ ਵਿੱਚ ਕੰਮ ਕਰਦਿਆਂ ਕਿਤੇ ਗਲਤੀਆਂ ਵੀ ਹੋ ਜਾਂਦੀਆਂ ਨੇ, ਕਿਤੇ ਕੁਝ ਵੀ ਹੋ ਜਾਂਦਾ, ਤੇ ਫਿਰ Party ਦੇ ਜ਼ਿੰਮੇਵਾਰ ਲੋਕਾਂ ਦਾ ਇਹ ਫਰਜ਼ ਬਣਦਾ ਕਿ ਆਪਣੀ Party ਦੇ ਵਿੱਚ ਜੇ ਕੋਈ Party ਦੇ ਕੁਝ ਲੋਕ ਜਿਹੜੇ ਨੇ ਉਹ ਕੋਈ ਗਲਤ ਕੰਮ ਕਰਦੇ ਹੋਣ ਜਾਂ ਕਰਨ ਲੱਗੇ ਹੋਣ ਤਾਂ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ।
ਪਰ Brahmpura ਸਾਹਿਬ, ਤੁਸੀਂ ਇੰਨੇ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚੋਂ, ਅਸੀਂ ਕਦੀ ਤੁਹਾਡੀ ਇਦਾਂ ਦੀ ਅਚਾਨਕ Press Conference ਨਾ ਤੇ ਵੇਖੀ ਨਾ ਸੁਣੀ, ਪਰ ਅੱਜ ਬੁਲਾਇਆ ਵੀ ਗਿਆ, ਇੰਨਾ ਲੰਮਾ ਸਮਾਂ ਇੰਤਜ਼ਾਰ ਵੀ ਕਰਾਇਆ ਗਿਆ, ਪਰ ਛੋਟੀ ਜਿਹੀ ਗੱਲ ਪਿੱਛੇ ਤੁਸੀਂ ਕਹਿ ਰਹੇ ਹੋ ਵੀ ਅਸੀਂ ਮੀਡੀਆ ਨੂੰ ਬੁਲਾਇਆ।
ਇਹ ਤੇ ਗੱਲਾਂ ਸਾਰੀਆਂ ਮੀਡੀਆ ਨੂੰ ਪਤਾ ਹੀ ਜਿਹੜੀਆਂ ਤੁਸੀਂ ਕਰ ਰਹੇ, ਕੋਈ Pressure ਤਾਂ ਨਹੀਂ ਪਿਆ ਹਾਈ ਕਮਾਂਡ ਦਾ?
ਵੇਖੋ, ਇੱਕ ਗੱਲ ਬੜੀ ਕਲੀਅਰ ਆ, ਜੋ ਹਾਲਾਤ ਅਸੀਂ ਅੰਦਰ ਡਿਸਕਸ ਕੀਤੇ ਆ ਉਹਦੇ ਤੋਂ ਪਹਿਲਾਂ ਵੀ ਕਰਦੇ ਰਹੇ ਆ। ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਇਹ ਤਿੰਨ ਸੰਸਥਾਵਾਂ ਨੇ ਜਿਹੜੀਆਂ ਖਾਲਸਾ ਪੰਥ ਦੀਆਂ ਨੁਮਾਇੰਦਾ ਜਮਾਤਾਂ ਨੇ। ਉਹਨਾਂ ਦੀ ਜਿਹੜੀ ਮੌਜੂਦਾ ਸਥਿਤੀ ਆ, ਅਸੀਂ ਉਹਦੇ ਤੇ ਵੀ ਵਿਚਾਰ ਵਟਾਂਦਰਾ ਕੀਤਾ ਆ। ਉਹਨਾਂ ਨੂੰ ਕਿਵੇਂ, ਜੇ ਕੋਈ ਉਹਨਾਂ 'ਚ ਊਣਤਾਈ ਆਈ ਆ ਤੇ ਉਹਨਾਂ 'ਚ ਕਿਵੇਂ ਸੁਧਾਰ ਲਿਆਉਣਾ ਆ, ਕਿਹੜੇ ਲੋਕ ਇਹਨਾਂ ਵਾਸਤੇ ਜ਼ਿੰਮੇਵਾਰ ਨੇ, ਉਹਨਾਂ ਨਾਲ ਕੀ ਗੱਲਬਾਤ ਕਰਨੀ ਆ, ਇਹ ਸਾਰਾ ਵਿਚਾਰ ਵਟਾਂਦਰਾ ਅਸੀਂ ਅੰਦਰ ਬਹਿ ਕੇ ਕੀਤਾ।
Sekhwa ਸਾਹਿਬ, ਸਿਰਫ ਇੱਕ ਮਾਝੇ ਦੇ ਮਝੈਲਾਂ ਨੇ ਕੀਤਾ ਹੈ।
ਅੱਛਾ, ਦੂਜੀ ਗੱਲ ਜਿਹੜੀ ਇੱਥੋਂ ਇੱਕ ਸੱਜਣ ਨੇ ਕਿਹਾ, ਇੱਕ ਮਿੰਟ, ਇੱਕ ਸੱਜਣ ਨੇ ਇਹ ਵੀ ਗੱਲ ਕਹੀ ਆ ਕਿ ਤੁਹਾਨੂੰ ਕੋਈ ਕਿਸੇ ਦਾ Pressure ਤਾਂ ਨਹੀਂ ਪੈ
ਦੂਜੀ Party ਜਿਹੜੀ ਹੈ ਉਹ ਇਕੱਠੀ ਨਹੀਂ ਇਹਦੇ ਤੇ।
ਨਹੀਂ ਨਹੀਂ ਜੀ, ਤੁਸੀਂ ਆਪਣਾ Pressure ਬਣਾਉਣਾ ਹਾਈ ਕਮਾਂਡ ਤੇ ਮਾਝੇ ਦੇ ਗਰੁੱਪ ਨੇ ਚੰਗੀਆਂ ਗੱਲਾਂ ਵਾਸਤੇ, ਮੇਰਾ ਸਵਾਲ ਇਹ ਹੈ।
ਗਿਆ ਵੀ ਤੁਸੀਂ ਵੇਖੋ, ਚੰਗੀ ਗੱਲ ਵਾਸਤੇ Pressure ਬਣਾਉਣਾ ਕੋਈ ਮਾੜੀ ਗੱਲ ਨਹੀਂ।
ਨਹੀਂ ਮੇਰੀ ਗੱਲ ਸੁਣੋ, ਜੇ ਕੋਈ ਚੰਗੀ ਗੱਲ ਵਾਸਤੇ ਕੋਈ Pressure ਬਣਾਉਣਾ ਪਵੇ ਤੇ ਕੋਈ ਸਾਨੂੰ ਕੋਈ ਇਹ ਗੱਲ ਨਹੀਂ।
ਕੀ ਆਉਣ ਵਾਲੇ ਦਿਨਾਂ 'ਚ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਦਲਣ ਦੀ ਮੰਗ ਕਰ ਸਕਦਾ ਜੀ ਅੱਜ ਦਾ ਗਰੁੱਪ?
ਨਹੀਂ, ਇਹ ਇਸ਼ੂ ਨਹੀਂ ਕੋਈ ਹੈਗਾ
ਫਿਰ ਕਿਉਂ ਨਹੀਂ ਇਸ਼ੂ ਜੀ?
ਤੁਸੀਂ ਪੰਥ ਦੀ
ਸਾਡੇ।
ਪੰਥ ਦੀ ਗੱਲ ਚੱਲ ਰਹੀ ਆ Brahmpura ਸਾਹਿਬ,
ਗੱਲ ਕੀਤੀ
ਵੇਖੋ, ਬੜੀ ਕਲੀਅਰ ਗੱਲ ਆ, ਇੱਕ ਮਿੰਟ,
ਜਿਹੜਾ ਫੈਸਲਾ
ਵਾਰੀ ਵਾਰੀ ਅਸੀਂ ਜਵਾਬ ਦੇਵਾਂਗੇ ਸਾਰੇ।
ਵਾਰੀ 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 ਜਵਾਬ ਦਿੰਨੇ ਆ।
ਵਾਰੀ ਵਾਰੀ ਆਰਾਮ ਨਾਲ ਆਪਾਂ
ਵੇਖੋ, ਮੈਂ ਜਿਹੜੀ ਗੱਲ ਕੀਤੀ ਆ, ਮੈਂ ਤਿੰਨਾਂ ਸੰਸਥਾਵਾਂ ਦਾ ਨਾਂ ਲਿਆ ਕਿ ਜਿਹੜੀਆਂ ਵੀ ਊਣਤਾਈਆਂ ਉਹਨਾਂ 'ਚ ਆਈਆਂ ਨੇ ਉਹਦੀ ਅਸੀਂ ਸਾਰੀ ਸਮੀਖਿਆ ਕੀਤੀ ਆ। ਜਿੱਥੇ ਕਿਤੇ ਵੀ ਊਣਤਾਈ ਆ ਉਹਨੂੰ ਦੂਰ ਕਰਨ ਵਾਸਤੇ ਅਸੀਂ ਆਪਣੀ Party ਹਾਈ ਕਮਾਂਡ ਨੂੰ ਜ਼ੋਰ ਦੇ ਕੇ ਕਹਾਂਗੇ।
ਮੈਂ Brahmpura ਸਾਹਿਬ ਦਾ ਧਿਆਨ ਚ ਇੱਕ ਮਿੰਟ ਯਾਰ, ਇੱਕ ਮਿੰਟ ਕੋਈ Brahmpura ਸਾਹਿਬ, ਢੀਂਡਸਾ ਸਾਹਿਬ ਨੇ ਜਥੇਦਾਰ ਕੋਲ ਅਸਤੀਫਾ ਮੰਗਿਆ ਸੀ, ਉਹਨਾਂ ਨੇ ਨਹੀਂ ਦਿੱਤਾ ਤੇ ਉਹਨਾਂ ਨੇ ਉਸ ਕਾਰਨ ਆਪਣਾ ਦਿੱਤਾ
ਇੱਕ ਜਣਾ ਗੱਲ ਕਰੋ।
ਇੱਕ ਕਰੋ, ਮੈਂ ਜਵਾਬ ਮੈਂ ਜਵਾਬ ਦੇ ਦਿਆਂਗੇ ਆਪਾਂ, ਕਾਹਲੀ ਤਾਂ ਕੋਈ ਨਹੀਂ।
ਆਰਾਮ ਨਾਲ ਕਾਕਾ ਜੀ, ਆਰਾਮ ਨਾਲ, ਅਸੀਂ ਤੁਹਾਡੀ ਸਾਰੀਆਂ ਗੱਲਾਂ ਜਵਾਬ ਦਿਆਂਗੇ। ਕਾਹਲੀ ਕੋਈ ਨਹੀਂ, ਸਾਰੀਆਂ ਗੱਲਾਂ ਜਵਾਬ ਦਿਆਂਗੇ।
ਮੈਂ ਕੈਨੇਡਾ ਦੇ ਵਿੱਚ ਸਾਂ ਤੇ ਮੈਨੇ ਹਿੰਦੁਸਤਾਨ ਟਾਈਮ ਦੇ ਰਿਪੋਰਟਰ ਨੇ, ਮੈਂ ਵੈਨਕੂਵਰ ਸਾਂ ਤੇ ਹਿੰਦੁਸਤਾਨ ਟਾਈਮ ਦੇ ਇੱਕ
ਇੱਕ ਗੱਲ ਸੁਣੋ ਜੀ,
ਜਿਹੜਾ ਰਿਪੋਰਟਰ ਆ, ਉਹਨੇ ਮੇਰੇ ਤੇ ਸਵਾਲ ਕੀਤੇ ਸੀ, ਮੇਰੀ ਇੰਟਰਵਿਊ ਲਈ ਸੀ। ਉਹਦੇ 'ਚ ਮੈਨੂੰ ਸਭ ਤੋਂ ਪਹਿਲਾਂ ਉਹਨੇ ਇਹ ਪੁੱਛਿਆ ਸੀ ਬਈ ਇਹ ਜਿਹੜਾ ਰਾਮ ਰਹੀਮ ਆ, ਇਹਨੂੰ ਜਿਹੜਾ ਮਾਫ ਕੀਤਾ ਵਾ, ਤੁਹਾਡੇ ਦੇ ਬਾਰੇ ਕੀ ਵਿਚਾਰ ਆ? ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਇਹ ਗੱਲ ਚੰਗੀ ਨਹੀਂ ਹੋਈ। ਇੱਕ ਗੱਲ। ਦੂਸਰਾ, ਉਹਨਾਂ ਨੇ ਕਿਹਾ ਕਿ ਇਹ ਜਿਹੜਾ ਤੁਹਾਡਾ ਬਰਗਾੜੀ ਕਾਂਡ ਆ, ਅਸੀਂ ਕਿਹਾ ਉਹ ਵੀ ਚਲੋ ਇਨੋਸੈਂਟ ਲੋਕ ਬੈਠੇ ਸੀ ਉੱਥੇ ਤੇ ਗੋਲੀਆਂ ਮਾਰ ਦਿੱਤੀਆਂ, ਸਭ ਕੁਝ ਹੋ ਗਿਆ। ਫਿਰ ਮਤਲਬ ਉਹਦਾ ਕੋਈ ਪਤਾ ਸੁਰ ਨਹੀਂ ਲੱਗਾ ਕਿ ਸੀਬੀਆਈ ਨੂੰ ਸਰਕਾਰ ਨੇ ਦਿੱਤਾ, ਕਿਉਂਕਿ ਸਾਰੀਆਂ ਪਾਰਟੀਆਂ ਕਹਿੰਦੀਆਂ ਸੀਗਾ Punjab ਗਵਰਨਮੈਂਟ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ, ਇਸ ਕਰਕੇ ਸੀਬੀਆਈ ਨੂੰ ਕੇਸ ਦੇ ਦਿਓ, ਸੀਬੀਆਈ ਨੂੰ ਕੇਸ ਦੇ ਦਿੱਤਾ। ਤੇ ਉਹਦਾ ਵੀ ਸਾਨੂੰ ਅਫਸੋਸ ਆ ਕਿ ਇਨੋਸੈਂਟ ਲੋਕ ਜਿਹੜੇ, ਉਹਨਾਂ ਦਾ ਕਸੂਰ ਨਹੀਂ, ਉਹਨਾਂ ਨੂੰ ਮਾਰਿਆ। ਮੇਰਾ ਮਤਲਬ ਸਹੀ ਕੋਈ ਗੱਲ ਨੂੰ ਲੁਕਾਉਂਦੇ ਨਹੀਂ ਅਸੀਂ, ਕੋਈ ਯਾਦ ਹੋਵੇ ਨਾ ਕੋਈ ਗੱਲ। ਫਿਰ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਵਾ ਸਭ ਕੁਝ ਹੋਇਆ, ਇਹਦੇ ਵਾਸਤੇ ਜਿਹੜੀ Party ਆ ਉਹ ਇਸ ਚੀਜ਼ ਨੂੰ ਰਿਅਲਾਈਜ਼ ਕਰਦੀ ਆ ਜਾਂ ਨਹੀਂ ਕਰਦੀ। ਮੈਂ ਕਿਹਾ ਜੀ ਇਹਦੇ ਬਾਰੇ ਤਾਂ ਮੈਂ ਹੁਣ ਇੱਥੇ ਆ, ਮੈਨੂੰ ਤਾਂ ਕੋਈ ਪਤਾ ਨਹੀਂਗਾ, ਤੁਸੀਂ Party ਦੇ ਜਿਹੜੇ ਸਾਡੇ ਪ੍ਰਮੁੱਖ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲਓ। ਉਹ
ਜ਼ਿੰਮੇਵਾਰ ਕੌਣ ਆ? ਜੋ ਵੀ ਗਲਤ ਹੋਇਆ, ਤੁਸੀਂ ਮੰਨਦੇ ਹੋ ਗਲਤ ਹੋਇਆ, ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਤੇ ਆ ਜਿਹੜੀ ਰਿਪੋਰਟ ਆਈ ਆ Ranjit singh ਕਮਿਸ਼ਨ ਦੀ। ਹੁਣ ਵੇਖੋ, ਇਹ ਆਪਾਂ ਹੁਣ ਇਹ ਗੱਲਾਂ ਕਰਕੇ ਤੇ ਮੁੱਕਦੀਆਂ ਨਹੀਂ।
ਸ਼੍ਰੋਮਣੀ ਕਮੇਟੀ ਅਕਾਲੀ ਦਲ ਕੋਲ ਆ।
ਨਹੀਂ ਨਹੀਂ ਨਹੀਂ।
ਸਰਕਾਰ ਅਕਾਲੀ ਦਲ ਦੀ ਸੀ, ਜ਼ਿੰਮੇਵਾਰ ਕੌਣ ਹੋਇਆ ਜੀ?
ਨਹੀਂ, ਮੇਰਾ ਮਤਲਬ ਇਹ ਉਹਦੇ ਤੇ ਕਮਿਸ਼ਨ ਬਣ ਗਿਆ, Ranjit singh ਕਮਿਸ਼ਨ ਸਰਕਾਰ ਆ ਗਈ, ਉਹਦੇ ਤੇ ਕਮਿਸ਼ਨ ਬਣ ਗਿਆ, ਕਮਿਸ਼ਨ ਨੇ ਰਿਪੋਰਟ ਦਿੱਤੀ ਆ। ਪਰ ਹੁਣ ਰਿਪੋਰਟ ਕਿਉਂ ਨਹੀਂ ਦਿੱਤੀ ਆ? ਇਹ ਕਹਿਤਾ ਜੀ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਫੇਰ ਕਰਾ ਲਈ ਆ। ਕਮਿਸ਼ਨ ਆਂਦਾ ਕੀ ਫਰਦੀ ਮਾਫ ਆ। ਕਮਿਸ਼ਨ ਜਿਹੜਾ ਵਾ ਉਹਨੂੰ ਪੂਰੀ ਦੱਸਣਾ ਚਾਹੀਦਾ ਸੀ ਆ ਦੋਸ਼ੀ ਆ, ਮਾੜਾ ਵਾ, ਆ ਚੰਗਾ ਵਾ, ਤਾਂ ਕਿ ਉਸੇ ਵੇਲੇ ਉਹਦੇ ਤੇ ਐਕਸ਼ਨ ਹੁੰਦਾ। ਇੱਕ ਉਹ ਬਹਾਨਾ ਬਣਾ ਕੇ ਇਹਨਾਂ ਨੇ, ਕਾਂਗਰਸ ਵਾਲਿਆਂ ਨੇ, ਤੇ ਉਹ ਗੱਲ ਨੂੰ ਗਾਂਹ SIT ਬਣਾ ਦਿਓ, ਉਹ ਬਣਾ ਦਿਓ, ਕੋਈ ਸਾਨੂੰ
ਜਿਹੜੀ ਗੱਲ ਆਈ ਹੈ, ਪਲੀਜ਼, ਅਸੀਂ ਤੁਹਾਡੇ ਸਾਰਿਆਂ ਦੇ ਜਵਾਬ ਦੇਵਾਂਗੇ, ਇੱਕ ਜਣਾ ਗੱਲ ਕਰੋ।
ਅਕਾਲੀ ਦਲ ਦੇ ਸੰਕਟ ਦੀ ਘੜੀ ਹੈ, ਤੁਹਾਨੂੰ ਲੱਗਦਾ ਸੁਖਬੀਰ ਸਿੰਘ
ਇੱਕ ਇੱਕ ਮਿੰਟ ਜਰਾ ਉਹਨਾਂ ਦੀ ਗੱਲ ਸੁਣ ਲੈ।
ਭਾਈ, ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਦੀ
ਯਾਰ, ਇੱਕ ਜਣੇ ਨੂੰ ਗੱਲ ਕਰ ਲੈਣ ਪਲੀਜ਼।
ਕੀ Party ਵਿੱਚ ਤਾਂ ਲੱਗ ਰਿਹਾ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ?
ਕਿਸੇ ਵੀ Political Party 'ਚ ਸਭ ਕੁਝ ਠੀਕ ਨਹੀਂ ਹੁੰਦਾ, ਥੋੜੇ ਬਹੁਤੇ ਡਿਫਰੈਂਸਸ ਜਿਹੜੇ ਨੇ ਸਾਰੀਆਂ ਪਾਰਟੀਆਂ 'ਚ ਹੁੰਦੇ।
ਅਕਾਲੀ ਦਲ ਦੀ
ਮੈਂ ਸਾਰੀਆਂ ਦੀ ਗੱਲ ਕਰ ਰਿਹਾ, ਅਕਾਲੀ ਦਲ ਸਾਰੀਆਂ 'ਚ ਅਕਾਲੀ ਦਲ ਵੀ ਸ਼ਾਮਲ ਆ।
ਤੁਸੀਂ ਜ਼ਿੰਮੇਵਾਰ ਥੋੜੀ ਸਾਰੀਆਂ ਦੇ
ਤੁਸੀਂ
Sekhwa ਸਾਹਿਬ,
ਸਾਰੀਆਂ Political ਪਾਰਟੀਆਂ ਦੇ ਅਕਾਲੀ ਦਲ ਵੀ ਸ਼ਾਮਲ ਆ।
Sekhwa ਸਾਹਿਬ, ਪਲੀਜ਼ ਆਪਣਾ ਆਨਸਰ ਕੰਪਲੀਟ ਕਰੋ।
ਜਵਾਬ ਦੇ ਦਿਓ ਯਾਰ।
ਆਨਸਰ ਕੰਪਲੀਟ ਕਰੋ ਕਿ Party ਸਭ ਕੁਝ ਠੀਕ ਚੱਲ ਰਿਹਾ। ਤੁਸੀਂ ਹੁਣੇ ਕਿਹਾ ਕਿ ਬੀਜੇਪੀ ਨਾਲ ਤੋੜਨਾ ਪਿਆ ਤੇ ਤੋੜਾਂਗੇ ਵੀ।
ਬਿਲਕੁਲ।
ਕੀ Party ਸਭ ਕੁਝ
Punjab ਦੇ ਹਿੱਤਾਂ ਦੇ ਖਿਲਾਫ ਬੀਜੇਪੀ ਕੋਈ ਗੱਲ ਉਹਦੀ ਸਰਕਾਰ ਕਰੇਗੀ, ਕਾਂਗਰਸ ਦੀ ਸਰਕਾਰ ਕਰੇਗੀ, ਕਿਸੇ ਵੀ ਦੀ ਸਰਕਾਰ ਹੋਵੇ, ਸਾਨੂੰ ਪਹਿਲਾਂ Punjab ਦੇ ਹਿੱਤ ਨੇ, ਉਦੋਂ ਬਾਅਦ ਸਰਕਾਰ।
ਸਰ, ਮੇਰਾ ਸਵਾਲ ਸੀ ਕਿ Party ਸੁਖਬੀਰ ਸਿੰਘ ਦੀ ਸਰਪ੍ਰਸਤੀ ਹੇਠ ਸਭ ਕੁਝ ਠੀਕ ਚੱਲ ਰਿਹਾ?
ਇੱਕ ਹੋਰ ਸਵਾਲ Sekhwa ਸਾਹਿਬ, ਜਿਸ ਤਰ੍ਹਾਂ
ਮੈਂ ਦੱਸ ਦਿੰਦਾ, ਭਾਵੇਂ ਤੁਸੀਂ ਫੀਲ ਕਰ, ਨੋ ਕਮੈਂਟ।
ਅੱਛਾ ਸਰ, ਇੱਕ
ਤੁਹਾਨੂੰ ਇਕੱਠੇ ਹੋਣ ਦੀ ਲੋੜ ਤਾਂ ਪਈ ਹੈ ਕਿ ਇਗਨੋਰ ਕਰਕੇ ਜਾ ਰਹੇ?
ਸੀਨੀਅਰ ਸੀਨੀਅਰ ਜਵਾਬ ਦੇ ਰਹੇ ਆ।
ਤੁਸੀਂ ਆਪ
ਮਤਲਬ ਕੀ ਸਮਝੀਏ ਜੀ? ਤੁਹਾਡੀ ਨੋ ਕਮੈਂਟ ਦਾ ਮਤਲਬ ਕੀ ਸਮਝੀਏ?
ਮੈਂ ਤੇ ਮਜਬੂਰ ਹਾਂ ਕਿ ਨਹੀਂ ਕਹਿ ਸਕਦੇ ਨੋ ਕਮੈਂਟ।
Brahmpura ਸਾਹਿਬ, ਜਿਹੜੀ
ਇੱਕ ਚੀਜ਼ ਬੜੀ ਕਲੀਅਰ ਹੈ, ਤਿੰਨਾਂ ਸੰਸਥਾ ਦਾ ਘਾਣ ਹੋਇਆ, ਸ਼੍ਰੋਮਣੀ ਕਮੇਟੀ, ਅਕਾਲ ਤਖਤ, ਅਕਾਲੀ ਦਲ, ਤਿੰਨਾਂ ਨੂੰ ਪਿਛਲੇ ਸਮੇਂ ਵਿੱਚ ਜੋ ਘਾਣ ਸਮਝ ਆਇਆ, ਇਹਦੇ ਵਾਸਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਇਸੇ ਕਰਕੇ ਹੀ ਅਸੀਂ ਵਿਚਾਰ ਕੀਤਾ, ਜੇ ਉਹਨਾਂ ਸੰਸਥਾਵਾਂ 'ਚ ਕੋਈ ਕਮੀਆਂ ਆਈਆਂ, ਠੀਕ ਹੈ, ਇਸੇ ਕਰਕੇ ਹੀ ਸਾਨੂੰ ਅੱਜ ਸਾਰਿਆਂ ਨੂੰ ਇਕੱਠੇ ਹੋਣਾ ਪਿਆ। ਇਹਦਾ ਕਾਰਨ ਇਹੀ ਹੈ।
ਵਿਚਾਰ ਕੀਤਾ ਵਾ, ਉਹ ਦੱਸ ਦਿਓ ਵਿਚਾਰ ਕੀਤਾ ਤੁਸੀਂ।
ਹਾਂ, ਇੱਕ ਮਿੰਟ ਜੀ, ਉਹਨਾਂ ਦਾ ਅਸੀਂ ਵਿਚਾਰ ਵਟਾਂਦਰਾ ਕੀਤਾ, ਫਿਰ ਸੁਣ ਲਓ, ਸੁਣ ਲਓ ਨਾ।
ਸਰ ਵੀ ਇੱਕ ਇੱਕ ਕਰਕੇ ਬੋਲੋ ਤੁਸੀਂ, ਕੋਈ ਗੱਲ ਨਹੀਂ।
ਪਹਿਲੀ ਗੱਲ ਦਾ ਜਵਾਬ ਲੈ ਲਓ। ਤੁਸੀਂ ਕਿਹਾ ਆ ਵੀ ਵਿਚਾਰ ਵਟਾਂਦਰਾ ਕੀ ਹੋਇਆ। ਮੈਂ ਪਹਿਲਾਂ ਹੀ ਇੱਕ ਗੱਲ ਕਹਿ ਬੈਠਾ ਵੀ ਆਹ ਜਿਹੜੀਆਂ ਤਿੰਨ ਸੰਸਥਾਵਾਂ ਨੇ, ਇਹਨਾਂ 'ਚ ਜਿਹੜੀਆਂ ਕਮੀਆਂ ਪੇਸ਼ੀਆਂ ਆਈਆਂ, ਉਹਦੇ ਤੇ ਵਿਚਾਰ ਵਟਾਂਦਰਾ ਹੋਇਆ। ਉਹਨਾਂ ਨੂੰ ਮੁੜ ਕੇ ਲੀਹਾਂ ਤੇ ਲਿਆਉਣ ਵਾਸਤੇ ਆਪਾਂ ਕੀ ਯਤਨ ਕਰਨੇ ਆ, ਇਹਦੇ ਤੇ ਵਿਚਾਰ ਵਟਾਂਦਰਾ ਹੋਇਆ।
ਅਜੇ ਹੁੰਦਾ ਰਹੂਗਾ।
ਅਜੇ Chandigarh ਵਾਲੀ ਜਿਹੜੀ ਗੱਲ ਮੈਂ ਪਹਿਲਾਂ ਕਹਿ ਬੈਠਾ ਵਾਂ, ਉਹਦੇ ਤੇ ਵਿਚਾਰ ਵਟਾਂਦਰਾ ਹੋਇਆ ਔਰ ਇਹ ਇੱਥੇ ਸਮਾਪਤ ਨਹੀਂ ਹੋ ਰਿਹਾ। ਅਸੀਂ ਇਹ ਸ਼ਖਸ ਜਿਹੜੇ ਤੁਹਾਡੇ ਸਾਹਮਣੇ ਬੈਠੇ ਆ, ਅਸੀਂ ਹਫ਼ਤੇ 'ਚ ਇੱਕ ਮੀਟਿੰਗ ਕਰਿਆ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਆ, ਇਹਨੂੰ ਕਿਸੇ ਕੀਮਤ ਤੇ ਜਿਹੜੇ ਆ ਨਾ ਉਹਨੂੰ ਬਰਬਾਦ ਨਹੀਂ ਹੋਣ ਦੇਣਾ।
Party ਦੇ ਨਾਲ ਤੁਹਾਡੀ ਸੋਲੀਡੈਰਿਟੀ ਹੈਗੀ ਹੈ ਕਿ ਸੁਖਬੀਰ ਸਿੰਘ ਸਿੰਘ ਬਾਦਲ ਨਾਲ?
100% Party ਨਾਲ। ਇੱਥੇ ਪ੍ਰਧਾਨ ਦੇ ਬਹੁਤ ਸਾਰੇ ਆਏ ਆਏ ਚਲੇ ਗਏ, ਅਸੀਂ Party ਦੇ ਨਾਲ ਖੜੇ ਆ, ਕਿਸੇ ਇੱਕ ਵਿਅਕਤੀ ਨਾਲ ਨਹੀਂ।
Party ਪ੍ਰਧਾਨ ਬਦਲਾਅ ਦੀ ਲੋੜ ਹੈਗੀ?
ਕੀ ਆਉਂਦੇ ਸਮੇਂ ਤੇ ਨਵਾਂ ਪ੍ਰਧਾਨ ਆਊਗਾ ਅਕਾਲੀ ਦਲ ਦਾ ਕਿ ਨਹੀਂ?
ਇਹ ਆਉਣ ਵਾਲਾ ਸਮਾਂ।
ਹਾਂ, ਕੋਈ ਸਵਾਲ ਹੈ ਯਾਰ, ਤੁਹਾਨੂੰ ਇੱਥੇ ਕੌਣ ਦੱਸ ਦੂਗਾ?
Brahmpura ਸਾਹਿਬ, ਤੁਸੀਂ ਇੱਕ ਕੱਦਬੁੱਤ ਦੇ ਲੀਡਰ ਹੋ ਅਕਾਲੀ ਦਲ ਦੇ ਵਿੱਚ।
ਹਾਂਜੀ।
ਜਥੇਦਾਰ ਟੌਹੜਾ ਤੋਂ ਘੱਟ ਨਹੀਂ ਤੁਸੀਂ ਹੈਗੇ। ਜਥੇਦਾਰ ਟੌਹੜਾ ਦੇ ਟਾਈਮ ਤੇ 1972 ਦੇ ਵਿੱਚ ਜਦੋਂ ਅਕਾਲੀ ਦਲ ਹਾਰਿਆ ਸੀ, ਸੰਤ ਪਤਿਤ ਸਿੰਘ ਪ੍ਰਧਾਨ ਸੀ ਤੇ ਟੌਹੜਾ ਸਾਹਿਬ ਨੇ ਕਿਹਾ ਵੀ ਇਹ ਸੰਤ ਅਸਤੀਫਾ ਦੇਵੇ, ਸੰਤ ਨੂੰ ਅਸਤੀਫਾ ਦੇਣਾ ਪਿਆ ਸੀਗਾ। ਤੇ ਹੁਣ ਜਿਹੜੀ Party ਉਹਦੀ ਜ਼ਿੰਮੇਵਾਰੀ ਕੌਣ ਤੇ ਕੀ ਤੁਸੀਂ ਅਸਤੀਫਾ ਮੰਗੋ, ਕਿਸੇ ਕੋਲ ਮੰਗੋ?
ਵੇਖੋ, ਤੁਸੀਂ ਸਾਡੇ
ਤਿੰਨ ਚਾਰ
ਤੇ ਮੁੱਦੇ ਹੋਏ ਜਵਾਬ ਉਸ ਦਿਓ।
ਮੈਨੂੰ ਨਾ ਗੱਲਾਂ ਨੂੰ ਮਰੋੜ ਤੋੜ ਕੇ ਕਰਨ ਦੀ ਆਦਤ ਨਹੀਂ ਤੇ ਨਾ ਮੈਨੂੰ ਕਰਨੀ ਆਉਂਦੀ।
ਸਿੱਧੀ ਸਿੱਧੀ ਗੱਲ ਦਿਓ ਜੀ।
ਅਸੀਂ ਜੋ ਹੈਗੇ ਆ ਨਾ, ਉਹ ਤੁਹਾਨੂੰ ਪਤਾ ਵਾ ਬਈ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੱਚੇ ਸੁੱਚੇ ਸਿਪਾਹੀ ਆਪਣੇ ਆਪ ਨੂੰ ਕਹਿੰਦੇ ਆ। 60 ਸਾਲ ਮੈਨੂੰ ਰਾਜਨੀਤੀ 'ਚ ਹੋ ਗਿਆ, 5 ਵਾਰਾਂ ਮੈਂ ਐਮਐਲਏ ਬਣਿਆ, ਇੱਕ ਵਾਰ ਮੈਂ ਐਮਪੀ ਬਣਿਆ, ਕਈ ਵਾਰਾਂ 2-3 ਵਾਰਾਂ ਵਜ਼ੀਰ ਬਣਿਆ। ਕੋਈ ਮਤਲਬ ਸਾਨੂੰ ਸਾਡੇ ਮਨ ਦੇ ਵਿੱਚ ਇਹ ਆ ਵੀ ਅਸੀਂ ਆਪਣੀ Party ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਨੁਕਸਾਨ ਨਹੀਂ ਪਹੁੰਚਣ ਦੇਣਾ। ਬੰਦੇ ਬਹੁਤ ਛੋਟੇ ਆ, ਅਕਾਲੀ ਦਲ ਬਹੁਤ ਵੱਡਾ।
ਸ਼੍ਰੋਮਣੀ ਅਕਾਲੀ ਦਲ ਦਾ ਹੋਣਾ Punjab 'ਚ ਬਹੁਤ ਜ਼ਰੂਰੀ ਹੈ ਜੀ।
ਬਸ ਹੁਣ ਤੁਹਾਨੂੰ ਕੀ ਦੱਸੀਏ ਹਾਂਜੀ,
ਸ਼੍ਰੋਮਣੀ ਅਕਾਲੀ ਦਲ ਦੇ Punjab 'ਚ ਹੋਣਾ ਬਹੁਤ ਜ਼ਰੂਰੀ ਹੈ। ਬਾਕੀ ਸਾਰੀਆਂ ਪਾਰਟੀਆਂ ਜਿਹੜੀਆਂ ਦਿੱਲੀ ਦੀਆਂ ਨੇ, ਅਕਾਲੀ ਦਲ Punjab ਦੀ ਇਹ ਗੱਲ ਕਰ ਸਕਦਾ ਵਾ। ਅਸੀਂ ਤੁਹਾਨੂੰ ਉਸੇ ਮੁੱਦੇ ਤੇ ਫਿਰ ਲੈ ਕੇ ਆਉਂਦੇ ਵੀ ਜੇ ਲੀਡਰਸ਼ਿਪ ਦੀ ਤਬਦੀਲੀ ਲੋੜ ਪਈ ਤੇ ਤੁਸੀਂ ਮੰਗ ਕਰੋਗੇ ਕਿ ਨਹੀਂ ਕਰੋਗੇ?
ਜਨਤਾ ਮੰਗ ਕਰੇਗੀ, ਜਨਤਾ ਮੰਗ ਕਰੇਗੀ, ਆਪੇ ਕਰੇਗੀ, ਜਨਤਾ ਕਰੇਗੀ।
ਡਾਕਟਰ ਸਾਹਿਬ, ਤੁਸੀਂ ਕਾਫੀ ਲੰਬੇ ਸਮੇਂ ਬਾਅਦ ਮੀਡੀਆ ਦੇ ਰੂਬਰੂ ਹੋਏ ਹੋ।
ਤੁਸੀਂ ਆਪਣੇ ਵਿਚਾਰ ਰੱਖੋ।
ਤੁਹਾਡਾ ਟਕਸਾਲੀ ਅਕਾਲੀਆਂ ਤੁਸੀਂ ਸ਼ਾਮਲ ਹੋ, ਪਰ ਬੜੀ ਦੇਰ ਬਾਅਦ ਨਜ਼ਰ ਆਏ।
ਅੱਜ ਮੈਂ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਵੀ ਸਾਡੇ ਭਰਾ ਸਾਰੇ ਇਕੱਠੇ ਹੋਏ ਆ ਤੇ ਸਭ ਤੋਂ ਵੱਡੀ ਖੁਸ਼ੀ ਆ ਤੁਹਾਡੇ ਨਾਲ ਮੁਲਾਕਾਤ ਹੋਈ।
ਨਹੀਂ, ਅਸੀਂ ਤਾਂ ਕੋਈ ਇੰਨੀ ਦੇਰ ਬਾਅਦ ਤੁਹਾਡੇ ਨਾਲ
ਨਹੀਂ ਨਹੀਂ ਨਹੀਂ, ਕੋਈ
ਡਾਕਟਰ ਸਾਹਿਬ, ਸਵੇਰ ਦੀ ਚਰਚਾ ਇਹੋ ਚੱਲ ਰਹੀ ਸੀ ਕਿ ਅੱਜ ਜਿਹੜਾ ਗਰੁੱਪ ਇਕੱਠਾ ਹੋ ਰਿਹਾ, ਇਹ ਅਸਤੀਫੇ ਦੇਣਗੇ। ਕੀ ਕੋਈ ਮਨ ਬਣਾਇਆ ਅਸਤੀਫੇ ਦੇਣ ਦਾ ਜੀ?
ਕੋਈ ਗੱਲ ਨਹੀਂ।
ਇੱਕ ਮਿੰਟ, ਇਹ ਸਾਡੀ Party ਆ ਸ਼੍ਰੋਮਣੀ ਅਕਾਲੀ ਦਲ, ਅਸੀਂ ਕਿਉਂ ਅਸਤੀਫੇ ਦੇਵਾਂਗੇ ਉਹਦੇ?
ਨਹੀਂ, Sekhwa ਸਾਹਿਬ, ਤੁਹਾਡਾ
ਵਜ੍ਹਾ
ਅਸੀਂ
ਸਾਡੀ Party, ਅਸੀਂ ਕਿਉਂ ਅਸਤੀਫੇ ਦਈਏ?
ਅਸੀਂ Party ਕਿਉਂ ਛੱਡ ਗਏ? ਅਸੀਂ Party ਦਾ 60 ਸਾਲ ਹੋ ਗਏ ਇਹਦੇ ਵਾਸਤੇ ਮਰ ਗਏ, ਖੱਪ ਗਏ ਹਾਂ। ਅਸੀਂ Party ਨੂੰ ਸਮਝਦੇ ਵੀ ਸਾਡੀ ਇਹ ਮਾਂ।
ਅਸੀਂ ਕਿਉਂ ਅਸਤੀਫੇ ਦਈਏ?
ਅਸੀਂ Party ਕਿਉਂ ਛੱਡ ਗਏ? ਅਸੀਂ Party ਦਾ 60 ਸਾਲ ਹੋ ਗਏ ਇਹਦੇ ਵਾਸਤੇ ਮਰ ਗਏ, ਖੱਪ ਗਏ ਹਾਂ। ਅਸੀਂ Party ਨੂੰ ਸਮਝਦੇ ਵੀ ਸਾਡੀ ਇਹ ਮਾਂ ਵਾ, ਅਸੀਂ ਇਹਨੂੰ ਕਿਤਨਾ ਛੱਡ ਦਿਆਂਗੇ ਜੀ?
ਢੀਂਡਸਾ ਸਾਹਿਬ ਦੇ ਫਰਕ ਪਊਗਾ ਜੀ?
ਜੇ ਕੋਈ, ਇੱਕ ਮਿੰਟ, ਜੇ ਕੋਈ ਮਾੜਾ ਅਨਸਰ Party ਵਿੱਚ ਹੋਊਗਾ, ਉਹਨੂੰ ਕੱਢਣ ਦੀ ਮੰਗ ਕਰਾਂਗੇ, ਅਸੀਂ Party ਨਹੀਂ ਛੱਡਾਂਗੇ। ਆਇਡੈਂਟੀਫਾਈ ਕਰਾਂਗੇ ਆਉਣ ਵਾਲੇ ਸਮੇਂ 'ਚ।
ਹਾਂਜੀ, ਇੱਕ ਬੜੀ ਗੱਲ, ਲੋਕੀ ਅਕਾਲੀ ਦਲ ਦੇ ਖਿਲਾਫ ਨਹੀਂ, ਮੌਜੂਦਾ ਲੀਡਰਸ਼ਿਪ ਦੇ ਵਿੱਚ ਕੁਝ ਐਸੇ ਬੰਦੇ ਜਿਹੜੇ ਕਾਰਨ ਅਕਾਲੀ ਦਲ ਦੇ ਖਿਲਾਫ ਹੈ ਤੇ ਲੋਕੀ ਜਿਹਨਾਂ ਦੀ ਬਗਾਵਤ ਆ ਰਹੀ ਹੈ, ਕੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨੂੰ ਸਾਈਡ ਕਰੋਗੇ ਕਿ ਅਕਾਲੀ ਦਲ
ਅਸੀਂ ਆਉਣ ਵਾਲੇ
ਉਹ ਕਿਹੜੇ ਤੁਹਾਨੂੰ ਤੋਂ ਹੀ ਦੱਸ ਦਿਓ ਘੱਟੋ ਘੱਟ ਸਾਨੂੰ। ਸਾਨੂੰ ਪਤਾ ਲੱਗ ਜੇ, ਸਾਨੂੰ ਕੀ ਪਤਾ ਅਸੀਂ ਭੁਲੇਖੇ ਨਹੀਂ ਫਿਰਦੇ ਹੋਈਏ।
ਮੈਂ ਇੱਕੋ ਹੀ ਬੇਨਤੀ ਕਰਨੀ ਸਾਰੇ ਪ੍ਰੈਸ ਵਾਲੇ ਵੀਰਾਂ ਨੂੰ, ਅਸੀਂ ਜਿੰਨੇ ਵੀ ਇੱਥੇ ਸਿੰਘ ਬੈਠੇ ਆ, ਸਾਡਾ ਆਖਰੀ ਸਾਹ ਵੀ ਅਕਾਲੀ ਦਲ ਚ ਨਿਕਲਦਾ। ਅਸੀਂ ਅਕਾਲੀ ਦਲ ਨੂੰ ਕਿਸੇ ਸੂਰਤ ਵੀ ਉਹਨੂੰ ਜਿਹੜਾ ਖਰਾਬ ਕਰੂਗਾ, ਉਹਨੂੰ ਬਰਦਾਸ਼ਤ ਨਹੀਂ ਹੈ।
Brahmpur ਸਾਹਿਬ, ਤੁਸੀਂ ਇੱਕ Majha ਗਰੁੱਪ ਬਣਾ ਲਿਆ ਆਪਣਾ ਮਝੈਲਾਂ ਦਾ, ਕੀ ਪ੍ਰਧਾਨ ਨਾਲ ਸਹਿਮਤੀ ਲਈ ਹੈ ਉਹਦੀ?
ਨਹੀਂ ਨਹੀਂ ਨਹੀਂ, ਲਿਆ ਇਹ ਅਕਾਲੀ ਦਲ ਛੱਡਿਆ।
ਓਏ ਅਸੀਂ ਕਹੀ ਤਾਂ ਹੈ, ਗੱਲ ਸੁਣੋ, ਸਾਡੇ ਉਹ ਬਰਮਪੁਰੇ ਦੇ ਕੱਦ ਬੁੱਤ ਦਾ ਇੱਕ Badal Sahib ਕੱਲਾ ਬੰਦਾ ਵਾ, ਨਹੀਂ ਤੇ 2 ਨੰਬਰ ਤੇ ਮੈਂ ਅੱਜ ਇਸ ਬੰਦੇ ਨੇ ਸਭ ਤੋਂ ਜ਼ਿਆਦਾ ਸਫ਼ਰ ਕੀਤਾ ਤੇ ਕੈਦਾਂ ਕੱਟੀਆਂ। ਤੇ ਅਸੀਂ ਕਦੀ, ਉਹ ਗੱਲ ਸੁਣੋ, ਤੇ ਅਸੀਂ ਕਦੀ ਅਕਾਲੀ ਦਲ ਦੇ ਬਾਰੇ ਸੋਚ ਸਕਦੇ ਵੀ ਅਕਾਲੀ ਦਲ ਦਾ ਕੋਈ ਨੁਕਸਾਨ ਹੋਵੇ? ਬੰਦੇ ਛੋਟੇ, ਮੈਂ ਤੈਨੂੰ ਅੱਗੇ ਦੱਸਿਆ, ਬੰਦੇ ਤੇ ਕੁਝ ਵੀ ਨਹੀਂ, ਕਈ ਆਏ ਤੇ ਕਈ ਗਏ ਤੇ ਕਈਆਂ ਨੇ ਜਾਣਾ ਹੁਣ। ਤੇ ਇਹ Party ਜਿਹੜੀ ਆ Party.
ਇੱਕ ਤੁਸੀਂ ਵੀ ਮਝੈਲ ਹੋ ਸਾਰੇ ਜਿੰਨੇ ਇੱਥੇ ਆਏ ਹੋ। ਇੱਕ ਮਿੰਟ ਦੀ ਗੱਲ ਆ, ਤੁਸੀਂ ਵੀ ਮਝੈਲ ਹੋ। ਜੇ ਅਸੀਂ ਮਾਝੇ ਵਾਲੇ ਕੁਝ ਇਕੱਠੇ ਹੋ ਕੇ ਮਾਝੇ ਵਾਸਤੇ ਹੀ ਕੁਝ ਨਾ ਕੁਝ ਲੈ ਲਈਏ ਤੇ ਮੈਂ ਸਮਝਦਾ ਸਾਡੇ ਇਕੱਠੇ ਹੋਣਾ ਠੀਕ ਰਹੂਗਾ।
ਪਰ ਮਾਝੇ ਦੀ ਟੀਮ ਨਹੀਂ।
ਕੁਝ ਗੱਲਾਂ ਛੱਡ ਦਿਓ, ਅਗਲੀ ਕਾਨਫਰੰਸ ਤੇ ਲੈ ਲਿਓ।
ਕਈ ਗੱਲਾਂ ਅੱਜ ਕਰਨ ਵਾਲੀਆਂ ਨੇ, ਕਈ ਗੱਲਾਂ ਬਾਅਦ ਚ ਕਰਾਂਗੇ।
ਗੱਲ ਸੁਣੋ, ਅਸੀਂ ਤੁਹਾਨੂੰ ਛੇਤੀ ਛੇਤੀ ਮਿਲਦੇ ਰਿਹਾ ਕਰਾਂਗੇ।
ਸਾਹਿਬ ਦੇ ਅਸਤੀਫੇ ਤੋਂ ਬਾਅਦ Badal Sahib ਨਾਲ ਗੱਲ ਹੋਈ ਤੁਹਾਡੀ? ਸਾਹਿਬ ਦੇ ਅਸਤੀਫੇ ਤੋਂ ਬਾਅਦ Badal Sahib ਨਾਲ ਗੱਲ ਹੋਈ ਢੀਂਡਸਾ ਸਾਹਿਬ ਨਾਲ?
ਨਹੀਂ, ਬਾਅਦ ਵਿੱਚ।
ਕੋਈ ਫਰਕ ਪਏਗਾ Party
ਅਜੇ ਕੋਈ
ਇਹ ਅਕਾਲੀ ਦਲ 'ਚ ਕੋਈ ਪਦਵੀ ਨਹੀਂ, ਅਕਾਲੀ ਦਲ 'ਚ ਕੋਈ ਪਦਵੀ ਨਹੀਂ।
ਬੜੇ ਸਫੋਕੇਟਡ ਜਿਹੇ ਲੱਗ ਰਹੇ ਜੀ।
ਨਹੀਂ, ਬਿਲਕੁਲ ਨਹੀਂ, ਇਹ ਕੀ ਮਤਲਬ ਨਹੀਂ।
Sekhwa ਸਾਹਿਬ, ਕੋਈ ਫਰਕ ਪਏਗਾ ਢੀਂਡਸਾ ਸਾਹਿਬ ਦੇ ਜਾਣ ਨਾਲ? ਜਿੱਦਾਂ ਘਰ ਬਹਿ ਗਏ ਨੇ, ਸੀਨੀਅਰ ਲੀਡਰਸ਼ਿਪ ਨੂੰ ਲੋੜ ਸੀ Party.
ਢੀਂਡਸਾ ਜੀ ਸਾਡੇ ਬਹੁਤ ਪਿਆਰੇ ਮਿੱਤਰ ਤੇ ਬਹੁਤ ਸੀਨੀਅਰ ਨੇ। ਸੈਂਟਰ 'ਚ ਵਜ਼ੀਰ ਵੀ ਰਹੇ ਨੇ, Punjab 'ਚ ਵਜ਼ੀਰ ਵੀ ਰਹੇ ਨੇ, ਚਾਰ ਵਾਰ ਐਮਐਲਏ ਵੀ ਬਣੇ ਨੇ, ਦੋ ਵਾਰ ਰਾਜ ਸਭਾ ਦੇ ਮੈਂਬਰ ਵੀ ਬਣੇ, ਪਾਰਲੀਮੈਂਟ ਦੇ ਮੈਂਬਰ ਵੀ ਬਣੇ ਨੇ, ਸਾਡੀ ਕੋਰ ਕਮੇਟੀ ਦੇ ਵੀ ਉਹ ਹੈਗੇ ਨੇ ਤੇ ਸਕੱਤਰ ਜਨਰਲ ਨੇ Party ਦੇ। ਉਹਨਾਂ ਦੇ ਜਾਣਾ ਸਾਨੂੰ ਬਹੁਤ ਵੱਡਾ ਝਟਕਾ ਲੱਗਾ, ਦੁੱਖ ਹੋਇਆ। ਬਸ ਇਹ ਨਹੀਂ ਹੋਣਾ ਚਾਹੀਦਾ।
ਅੱਛਾ, ਸੰਗਰੂਰ, ਇੱਕ ਮਿੰਟ, ਸੰਗਰੂਰ ਤੋਂ ਨਵੀਂ ਲੀਡਰਸ਼ਿਪ ਆਏਗੀ?
ਉਹ ਯਾਰ, ਹੁਣ ਕਿਹੜੀ ਗੱਲ, ਮੈਨੂੰ ਕੀ ਪਤਾ ਆਏਗੀ ਕਿ ਨਹੀਂ ਆਏਗੀ। ਮੈਂ ਤੁਹਾਨੂੰ ਐਵੇਂ ਆਖਾਂ ਹੋਈ ਆਏਗੀ ਜਾਂ ਨਹੀਂ ਆਏਗੀ।
ਇਲੈਕਸ਼ਨ ਆ ਰਹੀ ਹੈ ਨਾ।
ਤੁਸੀਂ ਅੰਮ੍ਰਿਤਸਰ ਦੀ ਗੱਲ ਕਰੋ।
ਤੁਸੀਂ ਇੱਕ ਗੱਲ ਕਹੀ ਹੈ ਜੀ, Party ਨੂੰ ਕੋਈ ਚੰਗੀ ਗੱਲ ਬਣਾਉਣੀ ਹੋਏ ਮਨਾਵਾਂਗੇ, ਇਹ ਗੱਲ ਕਹੀ ਹੈ ਨਾ? ਇੱਕ ਗੱਲ ਦਾ ਜਵਾਬ ਦੇ ਦਿਓ, ਚੰਗੀ ਗੱਲ ਕਿਹੜੀ ਹੈ?
ਚੰਗੀਆਂ ਕਈ ਗੱਲਾਂ ਨੇ Party ਦੇ ਵਿੱਚ। ਵੇਖੋ, ਇੱਕ ਘਰ ਦੇ ਵਿੱਚ ਰੋਜ਼ ਡਿਵੈਲਪਮੈਂਟਸ ਹੁੰਦੀਆਂ ਨੇ, ਚੰਗੀਆਂ ਤੇ ਮਾੜੀਆਂ। ਤੇ Party ਦੇ ਵਿੱਚ ਕਿੰਨੇ ਇਸ਼ੂ ਨੇ, ਕਿੰਨੇ ਇਸ਼ੂ ਆਉਂਦੇ ਨੇ, ਅਸੀਂ ਉਹਨਾਂ ਵਾਸਤੇ ਜਿਹੜੇ ਬਿਹਤਰ ਇਸ਼ੂ Party ਨੂੰ ਤਗੜਾ ਕਰ ਸਕਦੇ ਨੇ, Punjab ਨੂੰ ਤਗੜਾ ਕਰ ਸਕਦੇ ਨੇ, Punjab 'ਚ ਅਮਨ ਰਵੇ।
ਇੱਕ ਗੱਲ ਹੈ ਜੀ, ਤੁਸੀਂ ਕਿਹਾ ਤੁਸੀਂ ਆਪਣੀ ਗੱਲ Party ਨੂੰ ਮਨਾਓਗੇ, ਠੀਕ ਹੈ ਜੀ?
ਨਹੀਂ, ਮੈਂ ਨਹੀਂ, ਇਹ Party 'ਚ ਰੱਖਾਂਗੇ, ਮਨਾਵਾਂਗੇ ਨਹੀਂ।
ਮੈਂ ਇੱਕ ਸਵਾਲ ਕਰਦਾ। ਫਰਕ Party ਤੁਹਾਡੀ ਗੱਲ ਮੰਨੇ ਨਾ ਮੰਨੇ ਉਹ ਗੱਲ ਨਹੀਂ, ਕਿਉਂਕਿ ਜਦੋਂ ਬਰਗਾੜੀ ਕਾਂਡ ਤੋਂ ਬਾਅਦ ਜਦੋਂ ਡੇਰਾ ਸੱਚਾ ਸੌਦਾ ਨੂੰ ਮਾਫੀ ਦੇਣੀ ਸੀ, Party ਨੇ ਵਿਰੋਧ ਕੀਤਾ।
Party 'ਚ ਰੱਖਾਂਗੇ।
ਮੈਂ ਠੀਕ ਕਹਿ ਰਿਹਾ? ਦੱਸੋ।
ਬਿਲਕੁਲ ਠੀਕ ਹੈ।
ਠੀਕ ਹੈ ਨਾ ਜੀ? ਉਦੋਂ Party ਨੇ ਤੁਹਾਡੀ ਗੱਲ ਨਹੀਂ ਸੁਣੀ, ਹੁਣ ਸੁਣੂਗੀ?
ਵੇਖੋ, ਚੰਗੀ ਚੰਗੀ ਗੱਲ ਵਾਸਤੇ ਲੜਾਂਗੇ, ਕੋਈ ਸੁਣੇ ਨਾ ਸੁਣੇ, ਸਾਡੀ ਵੱਲੋਂ ਕੋਸ਼ਿਸ਼ ਪੂਰੀ ਹੋਏਗੀ।
Brahmpura ਸਾਹਿਬ,
ਇਹਦਾ ਮਤਲਬ ਤੁਹਾਨੂੰ ਅੱਜ ਇਸ ਕਰਕੇ ਲੋੜ ਹੋਈ ਹੈ ਕਿ ਤੁਹਾਡੀ ਸੁਣਵਾਈ ਨਹੀਂ ਹੋ ਰਹੀ Party 'ਚ?
ਉਹ ਨਹੀਂ, ਤੁਸੀਂ ਵੇਖੋ, ਇਸ ਤਰ੍ਹਾਂ ਨਾ ਕਰੋ, ਸਾਡਾ ਵੇਖੋ।
ਕੋਈ ਗੱਲ ਨਹੀਂ।
ਤੁਹਾਡੀ ਸੁਣਵਾਈ ਹੋ ਰਹੀ।
ਅਸੀਂ ਤੁਹਾਨੂੰ ਜਿੰਨੀਆਂ ਗੱਲਾਂ ਕੀਤੀਆਂ, ਤੁਹਾਨੂੰ ਸਭ ਕੁਝ ਦੱਸਤਾ ਵੀ ਕੀ ਤੁਸੀਂ ਸਭ ਸਮਝ ਗਏ ਹੋ। ਤੁਸੀਂ ਐਵੇਂ
ਯਾਰ,
ਤੁਸੀਂ ਸਾਡੇ ਮਿੱਤਰ ਹੋ, ਸਭ ਕੁਝ ਸਮਝ ਗਏ।
ਸਮਝੇ ਨਹੀਂ ਨਾ
ਮਜੀਠੀਆ ਸਾਹਿਬ ਨੂੰ ਤੁਸੀਂ ਕਿਹਾ ਕਿ ਓਨਲੀ
ਮਾਝੇ ਦੇ ਸੀਨੀਅਰ ਲੀਡਰ ਆਏ ਜੇ, ਉਹ ਵੀ
ਨਹੀਂ, ਇਹ ਨਹੀਂ ਕਿਹਾ ਉਹਨੂੰ ਆਉਣ ਲਈ।
ਕੀ ਕਾਰਨ? ਮਤਲਬ ਮਾਝੇ ਦੇ ਉਹਦੀ ਵੀ ਸਲਾਹ ਲੈਂਦੇ, ਉਹ ਵੀ ਸੀਨੀਅਰ ਲੀਡਰ ਕਾਦੋਂ ਦਾ ਵੀ ਸਲਾਹ ਲੈ ਲੈਂਦੇ।
ਭਾਈ, ਤੁਹਾਡੀ ਗੱਲ ਮੰਨ ਕੇ ਅਗਲੀ ਵਾਰ ਉਹਨਾਂ ਨੂੰ ਵੀ ਸੱਦ ਲਾਂਗੇ।
ਵਿਚਾਰ ਨਹੀਂ ਹੋਈ?
ਅੱਜ ਨਹੀਂ ਸੱਦਿਆ।
ਉਹਨਾਂ ਤਾਲਮੇਲ ਠੀਕ ਹੈ ਉਹਨਾਂ ਦਾ?
ਹਾਂ, ਬਹੁਤ।
ਜਿਹੜਾ ਬਰਗਾੜੀ ਕਾਂਡ ਦੇ ਦੋਸ਼ੀਆਂ ਦੀ ਜਿਹੜੀ ਸੂਚੀ ਉਹਨਾਂ ਨੇ ਜਾਰੀ ਕੀਤੀ Ranjit singh ਕਮਿਸ਼ਨ ਨੇ, ਕੀ ਤੁਸੀਂ ਇਹ ਸਮਝਦੇ ਵੀ ਉਹ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ?
ਦੇਖੋ, ਜਿਹੜਾ ਵੀ ਦੋਸ਼ੀ ਆ,
ਜਿਹੜਾ ਨਹੀਂ ਜੀ, ਜਿਹੜਾ ਆਏ ਜਿਨ੍ਹਾਂ ਦੇ ਨਾਮ
ਜਿਹੜਾ ਜਿਹੜਾ ਆਇਆ ਉਹ ਅਜੇ ਫਾਈਨਲ ਨਹੀਂ। ਮੁੜ ਕੇ ਸਰਕਾਰ ਨੇ ਸਿੱਟ ਬਣਾਤੀ ਆ, ਉਹਦੀ ਇਨਵੈਸਟੀਗੇਸ਼ਨ ਹੋਰ ਫੇਰ ਹੋਣੀ ਆ। ਅਸੀਂ ਸਾਰੇ ਇਸ ਗੱਲ ਦੇ ਹੱਕ 'ਚ ਆ ਵੀ ਸਾਨੂੰ ਸਭ ਤੋਂ ਪਹਿਲਾਂ, Party ਤੋਂ ਵੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਪਹਿਲਾਂ ਆ। ਸਾਡੀ ਪਹਿਲੀ ਤਰਜੀਹ ਉਹ ਹੈ। ਉਹਦੀ ਬੇਅਦਬੀ ਕਰਨ ਵਾਲਾ ਕੋਈ ਵੀ ਹੋਵੇ, ਛੋਟਾ ਵੱਡਾ ਜਿਹੜਾ ਮਰਜ਼ੀ, ਉਹਨੂੰ ਸਜ਼ਾ ਮਿਲਣੀ ਚਾਹੀਦੀ।
ਦੇਸ਼ਾਂ ਵਿਦੇਸ਼ਾਂ ਚੋਂ ਸਿੱਖਾਂ ਦੀ ਵੱਡੀ ਮੰਗ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਦਲਿਆ ਜਾਣਾ ਚਾਹੀਦਾ। ਤੁਸੀਂ ਉਸ ਦੇ ਹੱਕ 'ਚ ਹੋ ਜਾਂ ਕਹੋ ਤੁਸੀਂ?
ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਇਹ ਤਿੰਨਾਂ ਸੰਸਥਾਵਾਂ ਤੇ ਜੋ ਅੱਜ ਦੇ ਹਾਲਾਤ ਬਣੇ ਨੇ, ਉਹਨਾਂ ਤੇ ਅਸੀਂ ਵਿਚਾਰ ਕੀਤਾ। ਇਹ ਅਸੀਂ ਆਪਣੀ Party ਦੇ
ਜਵਾਬ ਪੂਰਾ ਪੂਰਾ ਕਰ ਲੈਣ ਦਿਓ ਉਹਨਾਂ ਨੂੰ।
Party ਹੈ
ਭਾਈ, ਗੱਲ ਸੁਣ ਲਓ।
ਯਾਰ, ਤੁਸੀਂ ਗੱਲ ਤੁਸੀਂ ਕੁਐਸਚਨ ਕਰ ਲਓ, ਫਿਰ ਇਸ ਤਰ੍ਹਾਂ ਫਿਰ ਆਪਾਂ ਜਵਾਬ
ਪੂਰੀ ਹੋ ਲੈਣ ਦਿਓ ਜੀ ਗੱਲ।
ਨਹੀਂ, ਕਰੋ
ਨਹੀਂ ਦਿਆਂਗੇ। ਇੱਕ ਕੁਐਸਚਨ ਕਰੋ, ਜਵਾਬ
ਲਓ ਜੀ, ਲਓ, ਲਓ ਜੀ, ਲਓ।
ਇੱਕ ਇੱਕ
ਦੇਖੋ, ਮੈਂ ਪਹਿਲਾਂ ਹੀ ਕਹਿ ਚੁੱਕਾ, ਜੇ ਸਭ ਅੱਛਾ ਹੁੰਦਾ ਫਿਰ ਆ ਇੰਨੇ ਬੰਦੇ ਇੱਥੇ ਬਹਿਣ ਦੀ ਲੋੜ ਨਹੀਂ ਸੀ। ਇੱਕ ਗੱਲ ਬੜੀ ਕਲੀਅਰ ਹੈ।
ਮਤਲਬ ਅੱਛਾ ਨਹੀਂ ਹੈ।
ਠੀਕ ਹੈ, ਇਸ ਕਰਕੇ ਜੇ ਕੋਈ ਊਣਤਾਈਆਂ ਆਈਆਂ ਨੇ, ਅਸੀਂ ਡਿਸਕਸ ਕੀਤੀਆਂ ਨੇ। ਅਸੀਂ ਆਪਣੀ Party 'ਚ ਉਹ ਊਣਤਾਈਆਂ ਨੂੰ ਦੂਰ ਕਰਨ ਵਾਸਤੇ ਕੋਸ਼ਿਸ਼ ਕਰਾਂਗੇ, ਲੇਕਿਨ ਕਿਸੇ ਕੀਮਤ ਤੇ ਅਕਾਲੀ ਦਲ ਨਹੀਂ ਛੱਡਾਂਗੇ। ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਸਾਡੀਆਂ ਕੋਸ਼ਿਸ਼ਾਂ ਹੋਣਗੀਆਂ।
ਆਉਣ ਵਾਲੇ ਸਮੇਂ 'ਚ ਕੋਈ ਵੱਡਾ ਫੈਸਲਾ ਵੀ ਲੈ ਸਕਦੇ ਹੋ ਤੁਸੀਂ?
ਬਥੇਰਾ ਹੋ ਗਿਆ ਯਾਰ,
ਬੜਾ ਹੋ ਗਿਆ,
ਬੜਾ ਹੋ ਗਿਆ, ਬੜਾ ਹੋ ਗਿਆ।
ਓਏ, ਹੁਣ ਬੜਾ ਹੋ ਗਿਆ।
ਹਾਂਜੀ ਡਾਕਟਰ ਸਾਹਿਬ, ਤੁਸੀਂ ਇੰਨੇ ਸਮੇਂ
ਇਹ ਆਉਣ ਵਾਲੇ ਸਮੇਂ ਦੀ ਗੱਲ ਆ।
ਬਿਲਕੁਲ ਜੀ, Badal Sahib ਤੇ ਜਦੋਂ ਉਹਨਾਂ ਨੇ ਪ੍ਰਧਾਨਗੀ ਦਾ ਪ੍ਰਸ਼ਨ ਪੁੱਛਿਆ ਤੇ ਉਹਨਾਂ ਨੇ ਨੋ ਕਮੈਂਟ ਕਹਿਣਾ ਹੀ ਬਿਹਤਰ ਸਮਝਿਆ, ਲੇਕਿਨ ਇਹ ਨੋ ਕਮੈਂਟ ਦਾ ਕੀ ਮਤਲਬ ਲਿਆ ਜਾ ਸਕਦਾ ਔਰ ਇਸ ਦਾ ਰਿਜ਼ਲਟ ਵੀ ਭਵਿੱਖ ਵਿੱਚ ਜ਼ਰੂਰ ਵੇਖਾਂਗੇ।
For all updated news, please subscribe Aone News and click the bell icon.